Guru Gobind Singh ਮਹਾਰਾਜ ਨੇ ਜ਼ਫਰਨਾਮੇ ਵਿੱਚ ਗੱਲ ਲਿਖੀ ਸੀ, ਐ ਔਰੰਗੇ, ਤੂੰ ਇੱਕ ਗੱਲ ਭੁੱਲ ਗਿਆ। ਕੀ ਹੋਇਆ ਜੇ ਮੇਰੇ ਚਾਰ ਬੱਚੇ ਸ਼ਹੀਦ ਹੋ ਗਏ, ਕੀ ਹੋਇਆ? ਲੇਕਿਨ ਇੱਕ ਗੱਲ ਤੂੰ ਭੁੱਲ ਗਿਆ ਹੈ ਕਿ ਜ਼ਖਮੀ ਸ਼ੇਰ ਜੋ ਹੈ ਉਹ ਕਿਧਰੇ ਜ਼ਿਆਦਾ ਖਤਰਨਾਕ ਹੁੰਦਾ ਹੈ ਬਜਾਏ ਬਗੈਰ ਜ਼ਖਮ ਦੇ ਸ਼ੇਰ ਤੋਂ। ਜ਼ਖਮੀ ਹੈ। ਦੂਜੀ ਗੱਲ ਕਿ ਸੋਨੇ ਦੇ ਜਿਹੜੇ ਭਾਂਡੇ ਹੁੰਦੇ ਨੇ, ਉਹਨਾਂ ਦੇ ਆਪ ਜੀ ਟੋਟੇ ਟੋਟੇ ਕਰ ਛੱਡੋ, ਲੇਕਿਨ ਫਿਰ ਵੀ ਸੋਨੇ ਦੀ ਕੀਮਤ ਘਟਦੀ ਨਹੀਂ। ਟੋਟੇ ਟੋਟੇ ਕਰ ਛੱਡੋ ਬੇਸ਼ੱਕ। ਔਰ ਪੱਥਰ ਦਾ ਟੁਕੜਾ ਜਿਹੜਾ ਹੈ ਉਹ ਬੇਸ਼ੱਕ ਸਾਬਿਤ ਹੋਵੇ, ਲੇਕਿਨ ਫਿਰ ਵੀ ਉਹਦੀ ਕੋਈ ਕੀਮਤ ਨਹੀਂ ਹੈ। ਪੱਥਰ ਬੇਸ਼ੱਕ ਸਾਬਤ ਹੋਵੇ, ਫਿਰ ਵੀ ਉਹਦੀ ਕੋਈ ਕੀਮਤ ਨਹੀਂ ਹੁੰਦੀ। ਸੋਨਾ ਭਾਵੇਂ ਟੋਟੇ ਟੋਟੇ ਹੋ ਜਾਵੇ, ਫਿਰ ਵੀ ਉਹਦੀ ਕੀਮਤ ਹੈ। ਮੇਰੇ ਜਿਹੜੇ ਬੱਚੇ ਸੀ ਉਹ ਤੁਸੀਂ ਸ਼ਹੀਦ ਕੀਤੇ ਨੇ, ਤੇ ਸ਼ਹੀਦ ਹੋਣ ਤੋਂ ਬਾਅਦ ਵੀ ਮੇਰੇ ਬੱਚਿਆਂ ਦੀ ਜੋ ਕੀਮਤ ਹੈ ਉਹ ਨਹੀਂ ਘਟੀ ਹੈ। ਔਰ ਤੂੰ ਭਾਵੇਂ ਜਿੰਦਾ ਹੈ, ਕਠੋਰ ਹੈ, ਪੱਥਰ ਵਾਂਗੂ, ਤੂੰ ਭਾਵੇਂ ਸਾਬਿਤ ਹੈ, ਤਾਂ ਵੀ ਤੇਰੀ ਕੋਈ ਕੀਮਤ ਨਹੀਂ ਹੈ, ਕੋਈ ਕੀਮਤ ਨਹੀਂ। ਔਰ ਹਕੀਕਤ ਹੈ, ਆਪ ਜੀ ਜਾ ਕੇ ਵੇਖੋ ਔਰੰਗਾਬਾਦ, ਜਿੱਥੇ ਉਹਦੀ ਮਜ਼ਾਰ ਬਣੀ ਹੋਈ ਹੈ, ਉੱਥੇ ਜਿਹੜਾ ਵੀ ਕੋਈ ਜਾਂਦਾ ਹੈ ਮਜ਼ਾਰ ਦੇਖਣ ਵਾਸਤੇ, ਉਹਨਾਂ ਤੋਂ ਪੈਸੇ ਮੰਗੇ ਜਾਂਦੇ ਨੇ ਕਿ ਕੁਝ ਭੇਂਟ ਦੇ ਦੇਵੋ ਤਾਂ ਕਰਕੇ ਅਸੀਂ ਦੀਵਾ ਜਗਾਵਾਂਗੇ ਇੱਥੇ। ਔਰ ਜਿੱਥੇ ਗੁਰੂ ਕੇ ਲਾਲ ਸ਼ਹੀਦ ਹੋਏ ਨੇ, ਉੱਥੇ ਮੇਲੇ ਲੱਗਦੇ ਨੇ, ਉੱਥੇ ਦੌਲਤ ਦੀ ਬਰਸਾਤ ਹੁੰਦੀ ਹੈ।